ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਪੰਜਾਬ ਹੜ੍ਹਾਂ ਦੀ ਮਾਰ ਹੇਠ ਹੈ। ਪਿਛਲੇ ਦਿਨੀ ਭਾਖੜਾ ਡੈਮ ਤੋਂ ਲਗਾਤਾਰ ਜਿਹੜਾ ਪਾਣੀ ਸਤਲੁਜ ਦੇ ਵਿੱਚ ਛੱਡਿਆ ਜਾ ਰਿਹਾ ਹੈ, ਉਸ ਨੂੰ ਲੈ ਕੇ ਪ੍ਰਸਿੱਧ ਲక్ష్ਮੀ ਨਾਰਾਇਣ ਮੰਦਿਰ ਦੀ ਜਿਹੜੀ ਕੰਧ ਹੈ ਉਹ ਖਿਸਕ ਗਈ। ਅੱਜ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਆਪਣੀ ਸਮੁੱਚੀ ਟੀਮ ਦੇ ਨਾਲ ਅਤੇ ਇਲਾਕੇ ਦੀ ਵੱਖ-ਵੱਖ ਜਥੇਬੰਦੀਆਂ ਉਸ ਖਿਸਕੀ ਹੋਈ ਕੰਧ ਤੇ ਡੰਗਾ ਲਗਾਉਣ ਦਾ ਕੰਮ ਕਰ ਰਹੇ ਨੇ। ਇਸ ਮੁੱਦੇ ਨੂੰ ਲੈ ਕੇ ਸਾਡੇ ਨਾਲ ਗੱਲਬਾਤ ਕਰਨ ਲਈ ਸ੍ਰੀ ਗੁਰੂ ਰਵਿਦਾਸ ਆਯੁਰਵੈਦਿਕ ਯੂਨੀਵਰਸਿਟੀ ਦੇ ਚੇਅਰਮੈਨ ਡਾਕਟਰ sanjeev goutam ਨੇ, ਜੋ ਕਿ ਬੜੀ ਹੀ ਬੇਬਾਕੀ ਨਾਲ ਹਰ ਗੱਲ ਆਪਣੀ ਰੱਖਦੇ ਆਏ ਨੇ। ਅੱਜ ਵੀ ਕਈ ਅਜਿਹੇ ਸਵਾਲ ਨੇ ਜਿਨ੍ਹਾਂ ਦਾ ਜਵਾਬ ਇਹਨਾਂ ਤੋਂ ਲਵਾਂਗਾ। ਹੜ੍ਹ ਪੀੜਤਾਂ ਦੇ ਬਾਰੇ ਕੀ ਸਰਕਾਰ ਕਰ ਰਹੀ ਹੈ? ਨੰਗਲ ਦੇ ਵਿੱਚ ਇਹਨਾਂ ਨੇ ਇੱਕ ਬਿਆਨ ਦਿੱਤਾ ਸੀ ਕਿ BBMB ਲੱਗਣ ਨਹੀਂ ਦੇਵਾਂਗੇ, ਚਾਹੇ ਉਹਦੇ ਲਈ ਸ਼ਹੀਦੀਆਂ ਦੇਣੀਆਂ ਪੈ ਜਾਣ। ਔਰ ਇਸ ਵਕਤ ਲక్ష్ਮੀ ਨਾਰਾਇਣ ਮੰਦਿਰ 'ਚ ਕੀ ਕਾਰਗੁਜ਼ਾਰੀ ਕਰਦੇ ਨੇ? ਸੋ ਡਾਕਟਰ ਸਾਹਿਬ, ਆਪ ਦਾ ਸਵਾਗਤ ਹੈ। ਡਾਕਟਰ ਸਾਹਿਬ, ਜਿਵੇਂ ਕਿ ਹੜ੍ਹਾਂ ਦੀ ਮਾਰ ਹੇਠ ਪੂਰਾ ਪੰਜਾਬ ਇਸ ਵਕਤ ਤਰਾਹੀ ਤਰਾਹੀ ਕਰ ਰਿਹਾ, ਪੰਜਾਬ ਦੇ ਵਿੱਚ Aam Aadmi Party ਦੀ ਸਰਕਾਰ ਹੈ, ਕੀ ਉਪਰਾਲੇ ਕਰ ਰਹੀ ਹੈ?
ਸਰ, ਜਿਹੜੇ ਹੜ੍ਹ ਨੇ ਇਹ ਮੈਨ ਮੇਡ ਨੇ। ਜਿਹੜਾ ਇੱਕ ਐਲ ਨੀਨੋ ਲਾ ਨੀਨਾ ਦਾ ਸਿਧਾਂਤ ਹੈ, ਜਦੋਂ ਲਾ ਨੀਨਾ ਹੁੰਦੀ ਉਦੋਂ ਜਿਹੜਾ ਸਾਡਾ ਦੇਸ਼ ਹੈ, ਭਾਰਤ ਹੈ, ਉਹਦੇ ਵਿੱਚ ਭਾਰੀ ਵਰਖਾ ਪੈਂਦੀ, ਹੜ੍ਹਾਂ ਦਾ ਸਮਾਂ। ਇਸ ਗੱਲ ਦਾ ਦਸੰਬਰ 'ਚ ਪਤਾ ਲੱਗ ਜਾਂਦਾ, ਜਨਵਰੀ 'ਚ ਪਤਾ ਲੱਗ ਜਾਂਦਾ, ਜਦੋਂ ਪੀਰੂ ਤੇ ਚਿੱਲੀ ਦੇਸ਼ ਦੇ ਵਿੱਚ ਉੱਥੋਂ ਦੇ ਮੌਸਮ ਦੇ ਨਾਲ ਜਦੋਂ ਆਸਟ੍ਰੇਲੀਆ ਦੇ ਵਿੱਚ ਜ਼ਿਆਦਾ ਵਰਖਾ ਹੁੰਦੀ ਤਾਂ ਹਿੰਦੁਸਤਾਨ ਦੇ ਵਿੱਚ ਵੀ ਵਰਖਾ ਜ਼ਿਆਦਾ ਹੁੰਦੀ। ਜਿਹੜੀਆਂ ਵੇਵਜ਼ ਮੈਡਾਗਾਸਕਰ ਤੋਂ ਹੁੰਦੀਆਂ ਹੋਈਆਂ ਸਾਡੀਆਂ ਹਿੰਦ ਮਹਾਸਾਗਰ 'ਚ ਆਈਆਂ, ਉਹ ਲਗਭਗ ਮਈ ਤੋਂ ਪਹਿਲੇ ਪਤਾ ਲੱਗ ਗਿਆ ਸੀ ਇਹਨਾਂ ਨੂੰ ਕਿ ਇਸ ਵਾਰ ਬਹੁਤ ਭਾਰੀ ਬਰਸਾਤ ਹੋਏਗੀ, ਬੇਅੰਤ ਭਾਰੀ ਬਰਸਾਤ ਜਿਹੜੀ 100 ਸਾਲ ਦਾ ਰਿਕਾਰਡ ਤੋੜੇਗੀ। ਇਹਨਾਂ ਨੇ ਡਿਸਕਲੋਜ਼ ਕਿਉਂ ਨਹੀਂ ਕੀਤਾ? ਅੱਜ ਸਾਡੇ ਤੇ CISF ਲਾਈ, ਅੱਜ 20 ਦਿਨ ਹੋ ਗਏ ਸਾਨੂੰ ਖੱਡਾਂ ਨਾਲੀਆਂ ਵਿੱਚ ਘੁੰਮਦਿਆਂ ਨੂੰ, ਉਹ ਕਿੱਥੇ ਗਈ CISF sir? ਉਹ ਕੇਵਲ 100 ਕਰੋੜ ਰੁਪਇਆ, 100 ਕਰੋੜ ਤੋਂ ਵੱਧ ਇੱਕ ਸਾਲ ਦਾ, ਉਹ ਕਿਤੇ ਵਿਰੋਧ ਬਿਠਾਏ ਹੋ ਸਰ ਇੱਥੇ ਇਹਨਾਂ ਨੇ? ਕੀ ਕੰਮ ਲੈਣਾ ਉਹਨਾਂ ਤੋਂ? ਕੋਈ ਜ਼ਰੂਰਤ ਨਹੀਂ ਉਹਨਾਂ ਚੀਜ਼ਾਂ ਦੀ। ਅੱਜ ਸਰਕਾਰ ਨੂੰ ਜਿਹੜੀ BBMB ਹੈ, ਇਹਨੂੰ ਚਾਹੀਦਾ ਸੀ ਕਿ ਜਿਹੜਾ ਪੰਜਾਬ ਦੇ ਵਿੱਚ ਐਡਾ ਬੜਾ ਨੁਕਸਾਨ ਹੈ, ਕਮ ਸੇ ਕਮ ਕੋਈ ਗੱਲ ਮੂੰਹ ਤੋਂ ਫੁੱਟ ਦੇ। ਨਾ ਸੈਂਟਰ ਸਰਕਾਰ ਨੇ ਕੋਈ ਗੱਲ ਫੁੱਟੀ, ਨਾ BBMB ਕੋਈ ਗੱਲ ਫੁੱਟੀ।
ਨਹੀਂ ਡਾਕਟਰ ਸਾਹਿਬ, ਤੁਸੀਂ ਦੇਖੋ ਪੰਜਾਬ ਦੇ ਵਿੱਚ ਤੁਹਾਡੀ ਸਰਕਾਰ ਹੈ, ਪੰਜਾਬ ਦੇ ਵਿੱਚ BBMB 'ਚ ਪੰਜਾਬ ਦਾ ਕੋਟਾ ਹੈ ਔਰ ਮੌਸਮ ਵਿਭਾਗ ਤੋਂ ਜਿਹੜੀ ਜਾਣਕਾਰੀ ਹੈ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਮਾਰਚ 'ਚ ਹੀ ਅਲਰਟ ਕਰ ਦਿੱਤਾ ਗਿਆ, ਫਿਰ ਅਪ੍ਰੈਲ ਦੇ ਵਿੱਚ ਅਲਰਟ ਕੀਤਾ ਗਿਆ।
ਪਰ ਪਾਣੀ ਜਿਹੜਾ ਹੈ 1645 ਤੱਕ ਗੇਟਾਂ ਨੂੰ ਲੱਗ ਜਾਂਦਾ ਹੈ। ਕੀ ਅਜਿਹੀ ਮਜਬੂਰੀ ਹੋ ਗਈ, ਕੀ ਮਜਬੂਰੀ ਹੋ ਗਈ ਕਿ ਸਰਕਾਰ ਨੇ ਉਹਦੇ ਵਿੱਚ ਦਖਲਅੰਦਾਜ਼ੀ ਨਹੀਂ ਕੀਤੀ, ਪਾਣੀ ਛਡਾਇਆ ਨਹੀਂ?
ਸਰ, ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਟੈਕਨੀਕ ਮੈਂ ਨਹੀਂ, ਮੇਰੀ ਗੱਲ ਤਾਂ ਸੁਣੋ ਸਰ। ਉਹ ਯਾਰ, ਤੁਸੀਂ ਮੇਰੀ ਗੱਲ ਨੂੰ ਟੈਕਨੀਕਲੀ ਗੱਲ ਸੁਣੋ। ਇਹ ਜਿਹੜਾ ਮੈਨੇਜਮੈਂਟ ਬੋਰਡ ਹੈ ਸਰ, ਇਹਨਾਂ ਨੂੰ ਪਤਾ ਸੀ ਵੀ ਇਸ ਵਾਰ ਹੜ੍ਹ ਆਉਣਾ।
ਜੀ।
1462 ਤੱਕ ਆਪਾਂ ਭਾਖੜਾ ਡੈਮ ਨੂੰ ਡਾਊਨ ਕਰ ਸਕਦੇ ਸੀ। ਤੁਹਾਡੀ ਇਨਫੋਰਮੇਸ਼ਨ ਦੱਸ ਦਿੰਦਾ ਮੈਂ, ਇਹ 1680 ਜਿਹੜਾ ਦੱਸਦੇ ਆ, ਇਹ ਸੀ ਲੈਵਲ ਤੋਂ ਹੈ, ਭਾਖੜਾ ਡੈਮ ਦਾ ਨਹੀਂ ਹੈ। ਭਾਖੜਾ ਡੈਮ ਦਾ ਤਾਂ ਕੇਵਲ 300 ਫੁੱਟ ਪਾਣੀ ਹੁੰਦਾ ਅੰਦਰ।
ਇਹ 1645 ਨੂੰ ਟੱਚ ਕਰ ਜਾਂਦਾ ਨਾ ਪਾਣੀ।
ਸਰ, ਮੇਰੀ ਗੱਲ ਸੁਣੋ, 1680 ਜਿਹੜਾ ਹੁੰਦਾ ਇਹ ਸੀ ਲੈਵਲ ਤੋਂ ਲੈਵਲ ਹੈ ਇਹਦਾ, ਇੱਥੋਂ ਦੀ ਗਹਿਰਾਈ ਦਾ ਨਹੀਂ ਹੈ। ਇੱਥੋਂ ਦੀ ਗਹਿਰਾਈ ਕੇਵਲ 300 ਦੇ ਫੁੱਟ ਕਰੀਬ ਹੈ। ਇਸ ਕਰਕੇ 1462 ਤੱਕ ਪਾਣੀ ਨੂੰ ਡਾਊਨ ਕੀਤਾ ਜਾ ਸਕਦੀ। 1462 ਤੱਕ ਡਾਊਨ ਕਰਨ ਵਾਸਤੇ ਜਿਹੜੇ ਇਹਨਾਂ ਦੇ ਅੰਕੜੇ ਸੀ ਉਹ ਦੱਸਦੇ ਆ, ਪਰ ਇਹਨਾਂ ਨੇ ਡਿਸਕਲੋਜ਼ ਨਹੀਂ ਕੀਤੇ BBMB ਨੇ। ਜਿਹੜਾ 1562 ਤੱਕ 100 ਫੁੱਟ ਪਾਣੀ ਵੱਧ ਰੱਖਿਆ, ਉਹ ਇਹਨਾਂ ਦੀ ਨਲਾਇਕੀ ਹੈ। ਤਿੰਨਾਂ ਡੈਮਾਂ 'ਚ ਵੱਧ ਪਾਣੀ ਸਟੋਰ ਕਰਨ ਦੇ ਨਾਲ ਇਹ ਸਾਰਾ ਕੰਮ ਹੋਇਆ। ਜਿਹੜੀ ਅੱਜ ਮੈਂ ਤੁਹਾਨੂੰ ਦੱਸ ਦਿੰਦਾ, ਜਿਹੜੀ ਇਹ ਬਿਜਲੀ ਬਣਦੀ ਹੈ ਜਿਹਨੂੰ ਹਾਈਡਰੋ ਪਾਵਰ ਕਹਿੰਦੇ ਆ, ਇਹ ਬੜੀ ਮਹਿੰਗੀ ਹਾਈਡਰੋ ਪਾਵਰ ਨੇ। ਇਹਨਾਂ ਦਾ ਅੱਜ ਕਿਸੇ ਦੇਸ਼ ਤੋਂ ਜ਼ਰੂਰਤ ਨਹੀਂ ਹੈ। ਕਾਰਨ ਕਿ ਜਿਵੇਂ ਪੁਰਾਣੇ ਟੈਲੀਫੋਨ ਸਾਡੇ ਘਰਾਂ 'ਚ ਪਏ ਆ, ਨਵੇਂ ਮੋਬਾਈਲ ਆ ਗਏ। ਅੱਜ ਜਿਹੜੀ ਬਿਜਲੀ ਪੈਦਾ ਕਰਨ ਦਾ ਢੰਗ ਹੈ ਉਹ ਨਿਊਕਲੀਅਰ ਪਾਵਰ ਤੋਂ ਪੈਦਾ ਹੋਣੀ ਚਾਹੀਦੀ ਹੈ। ਹਾਈਡਰੋ ਪਾਵਰ ਜਿਹੜੇ ਆ ਅੱਜ ਦੇਸ਼ ਵਾਸਤੇ, ਪੰਜਾਬ ਵਾਸਤੇ, ਜ਼ਮੀਨ ਵਾਸਤੇ, ਐਗਰੀਕਲਚਰ ਵਾਸਤੇ ਘਾਤਕ ਸਿੱਧ ਹੋ ਰਹੇ ਨੇ। ਤੁਸੀਂ ਦੇਖ ਰਹੇ ਹੋ, ਮੈਂ ਨਹੀਂ ਕਹਿ ਰਿਹਾ, ਸਾਇੰਸ ਕਹਿ ਰਹੀ ਹੈ। ਇਸ ਕਰਕੇ ਇਹਨਾਂ ਨੇ ਇਹ ਜਿਹੜਾ ਡਿਜ਼ਾਸਟਰ ਪੈਦਾ ਕੀਤਾ ਹੈ BBMB ਨੇ, ਇਹਨਾਂ ਦੀ ਮਿਸਮੈਨੇਜਮੈਂਟ ਨਾਲ ਹੋਇਆ, ਟੋਟਲੀ ਫੇਲਿਅਰ ਹੈ ਸਾਰੇ ਨਾਲ।
ਕੀ ਡਾਕਟਰ ਸਾਹਿਬ, ਕੀ ਲੱਗਦਾ ਕਿ ਤੁਸੀਂ ਪਾਣੀਆਂ ਦੀ ਰਾਖੀ ਵਾਸਤੇ ਬੈਠੇ ਸੀ ਕਿ ਕੇਂਦਰ ਨੇ ਉਸ ਚੀਜ਼ ਦਾ ਬਦਲਾ ਲਿਆ?
ਸਰ, ਬਦਲੇ ਦੀ ਗੱਲ ਨਹੀਂ ਹੁੰਦੀ ਹੈ।
ਜੀ।
ਇਹ ਜਿਹੜੇ ਜਿਹੜੇ ਬਣਾਏ ਹੋਏ ਨਾ, ਜਿੰਨੇ ਵੀ ਇਹਨਾਂ ਦੇ ਕੋਈ ਇੰਜੀਨੀਅਰ ਬਿਠਾ ਲਏ, ਕੋਈ ਸਿਵਲ ਦਾ, ਕੋਈ ਮੇਰੇ ਨਾਲ ਬੈਠ ਕੇ ਗੱਲ ਕਰਨ ਸਰ, ਮੈਂ ਦੱਸਦਾ ਕਿਵੇਂ ਹੁੰਦੀ ਬਰਸਾਤ, ਬਰਸਾਤ ਦਾ ਕਾਰਨ ਕੀ ਹੈ, ਵੱਧ ਬਰਸਾਤ ਨਾਲ ਕਿਵੇਂ ਕੰਟਰੋਲ ਕੀਤਾ ਜਾਂਦਾ, ਘੱਟ ਨਾਲ ਕਿਵੇਂ ਕੰਟਰੋਲ ਕੀਤਾ ਜਾਂਦਾ। ਇਹ ਜਿਹੜੇ ਅਫਸਰ ਨੇ ਆਪਣੀ ਕੋਠੀਆਂ 'ਚ ਬੈਠ ਕੇ ਕੇਵਲ ਪਰੌਂਠੇ ਖਾਣ ਦੇ ਇਲਾਵਾ ਕੋਈ ਕੰਮ ਨਹੀਂ ਇਹਨਾਂ ਨੂੰ।
ਪਰ ਦੇਖੋ ਜੀ,
ਲੜਾਈ, ਗੱਲ ਸੁਣੋ ਮੇਰੀ ਗੱਲ, ਮੈਂ ਅੱਜ ਵੀ ਟੈਕਨੀਕਲੀ ਲੜਨਾ ਚਾਹੁੰਦਾ ਇਹਨਾਂ ਨਾਲ। ਮੇਰੀ ਲੜਾਈ ਕਦੇ ਖਤਮ ਨਹੀਂ, ਪੰਜਾਬ ਕਦੇ ਹਾਰਦਾ ਨਹੀਂ ਹੈ। ਪੰਜਾਬ ਦੇ ਮੈਂ ਤੁਹਾਡੀ ਗੱਲ ਦਾ ਜਵਾਬ ਦਿੰਦਾ।
ਨਹੀਂ ਡਾਕਟਰ ਸਾਹਿਬ,
ਇਹ ਅੱਜ ਨਲਾਇਕੀ ਜਿਨ੍ਹਾਂ ਦੀ ਹੈ, ਉਹ ਅੱਜ ਖੁੱਡਿਆਂ 'ਚ ਬੈਠੇ, ਬਾਹਰ ਨਹੀਂ ਨਿਕਲਦੇ।
ਨਹੀਂ ਡਾਕਟਰ ਸਾਹਿਬ, ਪੰਜਾਬ 'ਚ ਸਰਕਾਰ ਤੁਹਾਡੀ ਹੈ। ਜੇ ਮੌਸਮ, ਪਹਿਲਾਂ ਸਵਾਲ ਤਾਂ ਸੁਣ ਲਓ ਜੀ, ਸਵਾਲ ਤਾਂ ਸੁਣੋ ਨਾ ਡਾਕਟਰ ਸਾਹਿਬ, ਜੇ ਮੈਂ ਸਵਾਲ ਕਰੂੰਗਾ ਜਵਾਬ ਤਾਂ ਹੀ ਦੋਗੇ।
ਸਰ, ਸਰਕਾਰ ਨੇ ਕਰਨਾ ਇਹ ਕੰਮ। ਸਰਕਾਰ ਸਾਡੀ, ਸਾਡੇ ਸਾਰੇ ਮਿਨਿਸਟਰ, ਸਾਡੇ ਮੁੱਖ ਮੰਤਰੀ। ਪੁੱਛੋ ਪੁੱਛੋ ਸਰ, ਪੁੱਛੋ।
ਦੇਖੋ, ਸਰਕਾਰ ਤੁਹਾਡੀ ਹੈ, ਜੇ ਮੌਸਮ ਵਿਭਾਗ ਦੀ ਅਸੀਂ ਭਾਖੜੇ ਦੀ ਗੱਲ ਕਰਦੇ ਹਾਂ ਤਾਂ ਮੌਸਮ ਵਿਭਾਗ ਪੰਜਾਬ ਸਰਕਾਰ ਨੂੰ ਵੀ ਮਿਲਿਆ।
ਹਾਂ, ਸੁਣੋ ਗੱਲ ਮੇਰੀ, ਮੇਰੇ ਨੇੜੇ ਨੂੰ ਕਰੋ ਇਹਨੂੰ, ਤੁਸੀਂ ਮੇਰੇ ਕੋਲ ਨੇੜੇ ਨੂੰ ਕਰੋ, ਮੈਂ ਤੁਹਾਨੂੰ ਦੱਸਦਾ ਸਰ।
ਉਸ ਦੇ ਤਹਿਤ ਪਹਿਲਾਂ ਸੁਣੋ, ਉਹਦੇ ਤਹਿਤ ਸੁਣੋ, ਤੁਸੀਂ ਜਿਹੜੇ ਆਪਣੀਆਂ ਨਹਿਰਾਂ ਹੈ ਉਹਨਾਂ ਦਾ ਧਿਆਨ ਕਿਉਂ ਨਹੀਂ ਰੱਖਿਆ ਪਹਿਲਾਂ?
ਪਹਿਲਾਂ ਮੋਰੇ ਉੱਪਰ ਨੂੰ ਕਰੋ।
ਜੀ
ਇਹ ਨਹਿਰਾਂ ਜਾਂਦੀਆਂ ਹਰਿਆਣੇ ਨੂੰ, 10,000 ਕਿਊਸਿਕ ਇੱਕ ਨਹਿਰ ਜਾਂਦਾ, 22,000 ਕਿਊਸਿਕ ਜਾਂਦਾ ਦੂਜੀ ਨਹਿਰ ਦੇ ਵਿੱਚ।
ਜੀ 12,000।
ਹਾਂ, 12,000, 22,000 ਟੋਟਲ ਹੈ।
ਜੀ
ਇਹ ਜਿਹੜਾ ਪਾਣੀ 22,000 ਜਾਂਦਾ ਸਾਰਾ, ਜੇ ਨਹਿਰਾਂ ਨੂੰ ਬੰਦ ਕਰ ਦਿੱਤਾ ਗਿਆ ਨਾ ਤਾਂ ਨਹਿਰਾਂ ਦਾ ਸਾਰਾ ਕੋਲੈਪਸ ਹੁੰਦਾ। ਟੈਕਨੀਕਲੀ ਗੱਲਬਾਤ ਹੈ।
ਜੀ।
ਇਹਨੂੰ ਨਾਲ ਦੀ ਨਾਲ ਰਿਪੇਅਰ ਕਰਨੀ ਪੈਂਦੀ, ਕੋਈ ਰਿਪੇਅਰ ਨਹੀਂ ਕਰਦਾ, ਪੈਸੇ ਖਾ ਪੀ ਕੇ ਪਾਸੇ।
ਨਹੀਂ, ਉਹੀ ਮੈਂ ਗੱਲ ਕਰ ਰਿਹਾ ਨਾ ਤੁਹਾਡੇ ਜੀ।
ਸੁਣੀ ਗੱਲ ਮੇਰੀ, ਦੂਜੀ ਗੱਲ ਸੁਣ ਲਓ।
ਜੀ
ਚਿੱਲੀ, ਪੇਰੂ ਦੇਸ਼, ਆਸਟ੍ਰੇਲੀਆ ਤੋਂ ਜਿਹੜੇ ਅੰਕੜੇ ਤੇ ਮੌਸਮ ਦਾ ਡਾਟਾ ਲੈਣਾ ਹੁੰਦਾ, ਉਹ ਸੈਂਟਰ ਸਰਕਾਰ ਨੇ ਲੈਣਾ ਹੁੰਦਾ, ਪੰਜਾਬ ਸਰਕਾਰ ਨੇ ਨਹੀਂ ਲੈਣਾ ਹੁੰਦਾ। ਉਹ ਮੋਦੀ ਦੀ ਸਰਕਾਰ ਨੇ ਲੈਣਾ। ਕਿੱਥੇ ਡਾਟਾ ਰੱਖਿਆ ਉਹ ਚਿੱਲੀ ਦਾ? ਕਿੱਥੇ ਰੱਖੀਆਂ ਜਿਹੜੀਆਂ ਟ੍ਰੇਡਸ ਵਿੰਗ ਆਉਂਦੀਆਂ? ਟ੍ਰੇਡਸ ਵਿੰਗਸ ਅੱਜ ਕੀ ਇੰਨਾ ਬੜਾ ਹੈਵੀ ਸੀ, ਉਹ ਬੜੀਆਂ ਕਲਾਊਡੀ ਸੀ, ਠੰਡੀਆਂ ਸੀ। ਮੇਰੇ ਤੇਰੇ ਵਰਗੇ ਨੇ ਟੈਲੀਫੋਨ ਕਰਕੇ ਲੈਣਾ ਸੀ ਡਾਟਾ, ਇਹ ਪ੍ਰਧਾਨ ਮੰਤਰੀ ਨੇ ਲੈਣਾ ਸੀ ਡਾਟਾ। ਜਦੋਂ ਉਹਨਾਂ ਨੇ ਡਾਟੇ ਲਏ ਤਾਂ ਇੰਪਲੀਮੈਂਟ ਕਿਉਂ ਨਹੀਂ ਕੀਤੇ? ਇੰਪਲੀਮੈਂਟ ਜਦੋਂ ਸਾਰਾ ਕੁਝ ਸੈਂਟਰ ਕਰਦੀ ਉਹਨੇ ਕਰਨਾ। ਪੰਜਾਬ ਨੂੰ ਤਾਂ ਹੜ੍ਹ ਦੀ ਮਾਰ ਝੱਲਣ ਵਾਸਤੇ ਮੂਹਰੇ ਰੱਖਿਆ ਹੋਇਆ। ਇਹ ਤਾਂ ਕੇਵਲ ਪੰਜਾਬ ਦਾ ਬਦਲਾ ਲੈ ਰਹੇ। ਔਰ ਅੱਜ ਕਿੰਨੇ ਦਿਨ ਹੋ ਗਏ ਸਰ? ਅੱਜ ਲਗਭਗ ਇੱਕ ਮਹੀਨਾ ਹੋ ਗਿਆ। ਸਾਡੇ ਸਾਰੇ ਮੁੱਖ ਮੰਤਰੀ, ਸਾਡੇ ਸਾਰੇ ਐਮਐਲਏ, ਮਿਨਿਸਟਰ, ਅਸੀਂ ਸਾਰੇ ਵਲੰਟੀਅਰ, ਅਸੀਂ ਸਰ ਖੇਤਾਂ ਵਿੱਚ ਹੈ, ਲੋਕਾਂ ਦੇ ਨਾਲ ਹੈ। ਤੁਸੀਂ ਵੀ ਸਾਰਾ ਕੁਝ ਦੇਖਦੇ ਹੋ, ਸਾਰਾ ਕੁਝ ਕਰਨ ਕੋਈ ਆਇਆ ਵਿੱਚ? ਜੇ ਕੋਈ ਸਾਡਾ ਵਰਗਾ ਬੰਦਾ ਕੋਈ ਨੀਚੇ ਬੈਠ ਕੇ ਰੋਟੀ ਖਾਂਦਾ, ਉਹਦਾ ਮਜ਼ਾਕ ਉਡਾਉਂਦੇ ਜਾਂ ਟਰੋਲ ਕਰਦੇ ਆ ਇਹ। ਅੱਜ ਸਾਡੇ ਮੰਤਰੀ ਜੀ ਦੇਖੋ ਖੜੇ ਆ, ਅਸੀਂ ਵੀ ਖੜੇ ਸਾਰੇ। ਅੱਜ ਜਿਹੜਾ ਪਸੀਨਾ ਮੈਂ ਕਿਤੇ ਧੁੱਪ 'ਚ ਬੈਠ ਕੇ ਥੋੜਾ ਕਰਾਂ, ਇੱਥੇ ਹੀ ਆਇਆ। ਮੇਰਾ ਕਹਿਣ ਦਾ ਮਤਲਬ ਹੈ, ਜਿੰਨੀ ਵੀ ਇੰਜੀਨੀਅਰਿੰਗ ਲਾਈਨ ਹੈ, ਚਾਹੇ ਸਿਵਲ ਦੀ ਹੈ, ਚਾਹੇ ਮਕੈਨੀਕਲ ਦੀ ਹੈ, ਉਹ ਆਪਣਾ ਪ੍ਰੋਪਰ ਵਰਕ ਨਹੀਂ ਕਰਦੀ। ਅਗਰ ਉਹ ਕੰਮ ਨਹੀਂ ਕਰਨਗੇ ਤਾਂ ਸਾਡਾ ਦੇਸ਼ ਦਾ ਕੋਈ ਐਸਾ ਮਾੜਾ ਹਾਲ ਹੋਊਗਾ ਜਿਵੇਂ ਦੇ ਲੋਕ ਹੈ। ਇਹਨਾਂ ਪਰ ਸਕੰਜਾ ਕੱਸਣਾ ਚਾਹੀਦਾ, ਇਹਨਾਂ ਨੂੰ ਇਹਨਾਂ ਦੀ ਜਵਾਬਦੇਹੀ ਹੋਣੀ ਚਾਹੀਦੀ।
ਵਿਪਕਸ਼ ਤਾਂ ਇਸ ਚੀਜ਼ ਨੂੰ ਕਹਿੰਦੇ ਕਿ ਇਹ ਡਰਾਮਾ ਕਰ ਰਹੇ ਨੇ, ਫੋਟੋਆਂ ਖਿਚਾ ਰਹੇ ਨੇ।
ਕੌਣ ਕਰ ਰਿਹਾ ਡਰਾਮਾ? ਆ ਜਾਓ ਤੁਸੀਂ ਦਰਿਆ 'ਚ, ਮੈਂ ਉਤਾਰਦਾ ਤੁਹਾਨੂੰ, ਸਾਡੇ ਪਈ ਵੀ, ਚਲੋ ਮੇਰੇ ਨਾਲ ਆ, ਮੇਰੇ ਕੋਲ ਪਈ ਮਸ਼ੀਨ ਆ, ਮੈਂ ਚਲੋ ਆ ਜਾਓ ਸਰ, ਘੁਮਾਓ ਜਰਾ।
ਵਿਪਕਸ਼ ਕਹਿ ਰਿਹਾ ਜੀ। ਨਹੀਂ, ਕਹਿੰਦੇ ਕਿ ਵੀ ਸਾਰਾ ਕੰਮ ਕਾਰ ਸੇਵਾ ਕਿਲਾ ਆਨੰਦਗੜ੍ਹ ਵੱਲੋਂ ਕੀਤਾ ਜਾ ਰਿਹਾ, ਇਹ ਤਾਂ ਗੱਲਾਂ ਕਰਦੇ ਨੇ, ਸਿਰਫ ਫੋਟੋ ਦੀ ਰਾਜਨੀਤੀ ਕਰਦੇ ਨੇ ਜੀ।
ਇਹ ਡਰਾਮਾ ਹੈ ਉਹ ਸਰ। ਲక్ష్ਮੀ ਨਾਰਾਇਣ ਮੰਦਿਰ, ਲక్ష్ਮੀ ਸਰ ਗੱਲ ਸੁਣੋ, ਲక్ష్ਮੀ ਨਾਰਾਇਣ ਮੰਦਿਰ ਦੀ ਦੀਵਾਰ ਟੁੱਟ ਰਹੀ ਹੈ, ਡਿੱਗ ਰਹੀ ਹੈ, ਹਜ਼ਾਰਾਂ ਵਲੰਟਰੀ ਖੜੇ, ਇਹ ਡਰਾਮੇਬਾਜ਼ੀ ਕਰ ਰਹੇ। ਤੁਸੀਂ ਲੈ ਚੱਲੋ ਕੈਮਰਾ ਥੱਲੇ ਨੂੰ, ਇਦਾਂ ਦੀ ਕੋਈ ਗੱਲਬਾਤ ਨਹੀਂ ਹੈ।
ਜੀ
ਜੇ ਲੱਗਦਾ ਤੁਹਾਨੂੰ ਦੇਖ ਲਓ
ਜੀ। ਡਾਕਟਰ ਸਾਹਿਬ, ਤੁਹਾਡਾ ਉਹ ਬਿਆਨ ਕਿੱਥੇ ਗਿਆ ਜਿੱਥੇ ਕਹਿੰਦੇ ਸੀ ਸ਼ਹੀਦੀਆਂ ਦੇ ਦਾਂਗੇ ਕਿ CISF ਲੱਗਣ ਨਹੀਂ ਦੇਣੀ?
ਸਰ। ਸ਼ਹੀਦੀਆਂ ਦੇ ਆ ਸ਼ਹੀਦੀ ਸਾਡਾ ਕਿਆ, ਦੇਖੋ ਸਾਡਾ ਕਹਿਣਾ ਸ਼ਹੀਦੀ ਗਰਦਨ ਕਟਾ ਕੇ ਦੇ ਹੁੰਦੀ ਹੁੰਦੀ।
ਜੀ ਜੀ।
ਸ਼ਹੀਦੀ ਦਾ ਕੀ ਮਤਲਬ, ਡੈਫੀਨੇਸ਼ਨ ਪਤਾ ਸ਼ਹੀਦੀ ਦੀ ਕੀ ਹੁੰਦੀ?
ਨਹੀਂ, ਤੁਸੀਂ ਦੱਸਣੀ ਗੱਲ ਤਾਂ ਤੁਸੀਂ ਕੀਤੀ ਸੀਗੀ ਨਾ ਜੀ।
ਮੈਂ ਦੱਸਦਾ ਤੁਹਾਨੂੰ, ਮੈਂ ਤੁਹਾਨੂੰ ਦੱਸਦਾ ਸ਼ਹੀਦੀ ਦੀ ਡੈਫੀਨੇਸ਼ਨ ਦੇ ਵੀ ਆਪਣੀ ਲੜਾਈ ਆਪਣੇ ਹੱਕ ਵਾਸਤੇ ਲੜਨੀ, ਆਪਣੇ ਹੱਕ ਵਾਸਤੇ ਲੜਾਂਗੇ, ਡਟਾਂਗੇ, ਸਭ ਕੁਝ। ਉਹ ਗਰਦਨ ਥੋੜਾ ਕਟਾ ਕੇ ਸੜਕ ਪਰ ਬੈਠ ਜਾਣਾ।
ਨਹੀਂ, ਤੁਸੀਂ ਕਹਿੰਦੇ ਕਿ ਪਹਿਲਾਂ ਮਤਾ ਪੈਂਦਾ ਹੁੰਦਾ, ਅੱਜ ਉਹ ਗੱਲ ਕਿੱਥੇ ਗਈ?
ਮੈਂ ਡਟੂਗਾ। ਕਾਹਦਾ ਕਿਹੜੀ ਮਤ ਸਰ ਵਿਧਾਨ ਸਭਾ 'ਚ ਪਾਇਆ?
ਵਿਧਾਨ ਸਭਾ 'ਚ ਮਤਾ ਪਏਗਾ, ਅੱਜ CISF ਦੇ 200 ਜਵਾਨ ਆ ਗਏ ਨੇ। ਤੁਸੀਂ ਦੱਸੋ ਵੀ ਉਹ ਬਿਆਨ ਕਿੱਥੇ ਗਿਆ?
ਤੁਸੀਂ ਨੰਗਲ ਸ਼ਹਿਰ ਦੇ ਹੋ ਨਾ?
ਮੈਂ ਨੰਗਲ ਸ਼ਹਿਰ ਦੇ ਤਾਂ ਹੀ ਜੀ ਜੀ।
ਤੂੰ ਨੰਗਲ, ਗੱਲ ਸੁਣੋ ਮੇਰੀ ਸਰ, ਟੋਕੋ ਨਾ, ਮੇਰੇ ਕੋਲ ਪੁੱਛ ਲਓ। 280 ਜਵਾਨ ਇਹਨਾਂ ਨੇ ਇੱਥੇ ਲਿਆ ਕੇ ਰੱਖੇ, 100 ਕਰੋੜ ਤੋਂ ਵੱਧ ਪੰਜਾਬ ਸਰਕਾਰ ਪਰ ਭਾਰ ਪਾਇਆ। ਪੰਜਾਬ ਸਰਕਾਰ ਦੇ, ਪੰਜਾਬ ਦੇ ਮੁੱਖ ਮੰਤਰੀ ਨੂੰ ਦੱਬਣ ਦੀ ਖਾਤਰ ਇਹ ਨੌਟੰਕੀਬਾਜ਼ੀ ਕਰਦੇ ਨੇ। ਸਾਰਾ ਕੁਝ ਪੰਜਾਬ ਦੇ ਉੱਪਰ ਆਪਣਾ ਗੁੰਡਾ ਰਾਜ ਕਰਨ ਵਾਸਤੇ ਬੀਜੇਪੀ ਸਰਕਾਰ, ਮੋਦੀ ਸਰਕਾਰ ਕੋਈ ਕਸਰ ਨਹੀਂ ਛੱਡ ਰਹੀ, ਲੇਕਿਨ ਸਾਡੇ ਪੰਜਾਬੀ ਡਟਣ ਤੋਂ ਪਿੱਛੇ ਹਟਦੇ ਨਹੀਂ ਹੈ ਔਰ ਇਹਦਾ ਮੁਕਾਬਲਾ ਕਰਦੇ ਆ। ਅੱਜ CISF, ਤੁਸੀਂ ਮੇਰੇ ਤੋਂ ਸਵਾਲ ਪੁੱਛਿਆ ਕਿੱਥੇ ਹੈ ਇਹ CISF, ਪਿੱਛੇ ਲੱਗੀ ਦੇਖੋ ਸਾਰੀ ਆ CISF, ਕਰੋ ਜੀ ਕੈਮਰਾ, ਇਹ CISF ਲੱਗੀ ਹੈ ਜੀ।
ਨਹੀਂ,
ਗੱਲ ਸੁਣੋ ਮੇਰੀ, ਇਹ CISF ਹੈ ਓਰੀਜਨਲ, ਉਹ ਡੁਪਲੀਕੇਟ ਲੈ ਕੇ ਆਏ ਮੈਂ CISF ਕਿਆ ਚੀਜ਼ ਹੁੰਦੀ, ਮਤਲਬ ਇਹ ਨਹੀਂ ਹੁੰਦਾ।
ਇਹ ਤਾਂ ਉਹ ਨਹੀਂ ਸੁਣ, ਨਹੀਂ duplicate ਨਹੀਂ ਡਾਕਟਰ ਸਾਹਿਬ, ਡੁਪਲੀਕੇਟ ਤੇ ਇਹ ਤਾਂ ਰਿਟਾਇਰ, ਇਹ ਸਾਰੇ ਰਿਟਾਇਰਡ ਪਰਸਨ ਹੋ ਚੁੱਕੇ, ਇਹ ਐਕਸ ਸਰਵਿਸਮੈਨ ਨੇ।
ਆਹ ਹੈ ਅਸਲੀ, ਆ ਦਿਖਾਓ ਵੀ ਦੁਨੀਆ, ਆਹ CISF ਹੈ ਯਾਰ। ਕਿਹੜੀ ਗੱਲਬਾਤ ਹੈ? ਕੁਛ ਨਹੀਂ ਛੱਡੋ,
ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਜਿਹੜੀ ਮੈਂ ਗੱਲ ਕਰ ਰਿਹਾ ਉਹ ਮੌਜੂਦ
ਇਹ ਐਕਸ ਸਰਵਿਸਮੈਨ ਨਹੀਂ ਹੈ। ਦੱਸੋ ਤੁਸੀਂ ਕੌਣ ਹੈ ਸਰ?
ਤੁਸੀਂ ਆਪਣੀ ਇੰਟਰੋਡਕਸ਼ਨ ਦਿਓ ਤੁਹਾਨੂੰ।
ਨਹੀਂ, ਫਿਰ ਇੱਕ
ਇਹ ਸਾਰੇ ਟਰੱਕ ਯੂਨੀਅਨ ਦੇ ਮੈਂਬਰ ਗਏ।
ਮੇਰੀ ਗੱਲ ਸੁਣੋ, ਇੱਕ ਪਾਸੇ ਤੁਸੀਂ CISF ਦਾ ਵਿਰੋਧ ਇੱਕ ਪਾਸੇ CISF ਨੂੰ ਪਲੋਸ ਰਹੇ ਹੋ।
ਵਿਰੋਧ ਕਰਦਾ ਯਾਰ ਮੈਂ। ਉਹ ਸਾਰੇ CISF
ਦੋਨਾਂ ਤੁਹਾਡੀ ਕਹਿਣੀ ਕਥਨੀ 'ਚ ਫਰਕ ਹੈਗਾ। ਤੁਸੀਂ
ਦੇਖ, ਤੂੰ ਮੈਨੂੰ ਸਾਲ ਗੱਲ ਸੁਣ ਲੈ ਮੇਰੀ, ਤੂੰ ਪੱਤਰਕਾਰ ਹੈ ਪਰ ਮੇਰੀ ਗੱਲ ਦਾ ਸਹੀ ਜਵਾਬ ਸੁਣ ਲੈ। ਇਹ ਟਰੱਕ ਯੂਨੀਅਨ ਦਾ ਮੈਂ ਤੁਹਾਨੂੰ ਕਹਿੰਦਾ ਸਾਡੀ CISF ਹੈ ਉਹ ਨਹੀਂ ਅਸੀਂ ਇਹ ਜਿਹੜੇ ਮੋਦੀ ਲੈ ਕੇ ਆਏ ਵਾਂ।
ਜੀ।
ਸਾਡੇ ਪਿੰਡਾਂ ਦੇ ਲੋਕ CISF ਹੈ। ਦੇਖੋ ਕਿੱਥੋਂ ਆਏ ਵੇ ਆ, ਬਿਸਕੁਟ ਆ ਵੰਡੀ ਜਾਂਦੇ ਆ।
ਤੁਹਾਡਾ ਕਹਿਣ ਦਾ ਮਤਲਬ ਵੀ ਜਿਹੜੇ ਕੰਮ ਕਰ ਰਹੇ ਨੇ ਉਹ CISF ਵਰਦੀਆਂ ਪਾ ਕੇ ਬੈਠੇ ਹੋ।
ਸਰ, ਪੰਜਾਬ ਦੇ ਲੋਕ ਮੇਰੀ ਨੋ ਸਰ, ਕਿਉਂ ਅੱਜ ਕਿੱਥੇ CISF?
ਜੀ।
ਤੁਸੀਂ ਕੁਆਟਰ ਖਾਲੀ ਕਰਾਤੇ, ਕਿੱਥੇ ਜਵਾਨ ਕਸਰਤਾਂ ਕੱਢਦੇ, ਕਿਹੜੀ ਜਗ੍ਹਾ ਖੜੇ ਮੈਂ ਅੱਜ? ਅੱਜ ਪਾਣੀ ਦੀ ਜ਼ਰੂਰਤ ਹੈ, ਲਕਸ਼ਮਣ ਮੰਦਿਰ ਸਾਡਾ ਡੁੱਬ ਰਿਹਾ ਹੈ ਉਧਰ ਸਾਡਾ ਪੁਲ ਡੁੱਬ ਰਿਹਾ ਸੀ।
ਜੀ। ਕੋਈ ਡਾਕਟਰ ਸਾਹਿਬ, ਚਲੋ ਚੱਲਦੇ ਚੱਲਦੇ ਨਗਰ ਕੌਂਸਲ ਨੰਗਲ ਨੇ ਲక్ష్ਮੀ ਨਾਰਾਇਣ ਮੰਦਿਰ ਨੂੰ ਲੈ ਕੇ ਅਤੇ ਹੋਰ ਤਮਾਮ ਜਿਹੜੀਆਂ ਨੁਕਸਾਨ ਹੋਏ ਨੇ ਉਹਨਾਂ ਨੂੰ 2 ਕਰੋੜ ਤੇ ਕੁਝ ਲੱਖ ਦਾ ਮਤਾ ਪਾਇਆ, ਤੁਸੀਂ ਉਸ ਗੱਲ ਨਾਲ ਕਿੰਨਾ?
ਸਰ, ਸਵਾਗਤ ਹੈ, ਕੋਈ ਵੀ ਅਗਰ ਮਦਦ ਕਰਦਾ ਹੈ welcome ਹੈ ਸਰ, ਨਗਰ ਕੌਂਸਲ ਦਾ welcome ਹੈ। ਅਸੀਂ ਜਿੱਥੇ ਉਹਨਾਂ ਅੜਚਣ ਆਂਦੀ ਪੰਜਾਬ ਸਰਕਾਰ ਤੋਂ ਪਾਸ ਕਰਾਉਣ ਵਾਸਤੇ ਅਸੀਂ ਪਾਸ ਕਰਾਵਾਂਗੇ, ਸਾਡੀ ਕੋਈ ਦੁਸ਼ਮਣ ਨਹੀਂ ਕੋਈ ਵੀ। ਜਿਹੜਾ ਅੱਜ ਪੰਜਾਬ ਦੇ ਨਾਲ ਖੜਿਆ ਹੈ, ਸਾਡੀ ਕੋਈ ਪੋਲੀਟੀਕਲ ਪਾਰਟੀ ਦਾ ਕੋਈ ਮਤਲਬ ਨਹੀਂ ਹੈ।
ਜੀ।
ਹਰ ਬੰਦਾ ਜਿਹੜਾ ਪੰਜਾਬ ਅੱਜ ਸਾਡੇ ਇੱਥੇ ਐਮਸੀ ਆਏ ਵੇ, ਹੋਰ ਵੀ ਉਹ ਸਾਰੇ ਖੜੇ ਵੇ, welcome ਹੈ ਸਰ।
ਡਾਕਟਰ ਸਾਹਿਬ ਵੀ ਹੁਣ ਜਦੋਂ ਹੜ੍ਹਾਂ ਦੇ ਹਾਲਾਤ ਸੁਧਰ ਜਾਣਗੇ ਉਸ ਤੋਂ ਬਾਅਦ ਕੀ ਡਾਕਟਰ sanjeev goutam CISF ਜਿਹੜੀ ਤੈਨਾਤ ਕਰ ਦਿੱਤੀ ਗਈ ਹੈ ਉਸ ਦਾ ਵਿਰੋਧ ਕਰੇਗਾ?
ਤੁਹਾਡੇ ਦਿਮਾਗ 'ਚ CISF ਦੀ ਫੋਬੀਆ ਹੋ ਗਿਆ, ਮੇਰੀ ਗੱਲ ਨੋਟ ਕਰ ਲਓ।
ਨਹੀਂ, ਸਾਡਾ ਨਹੀਂ ਫੋਬੀਆ ਹੋਇਆ ਡਾਕਟਰ ਸਾਹਿਬ, ਤੁਹਾਡਾ ਹੀ ਦੇਖੋ, ਤੁਹਾਡਾ ਹੀ ਬਿਆਨ ਹੈ, ਤੁਹਾਡਾ ਬਿਆਨ ਤੁਹਾਡੇ ਮੂੰਹੋਂ ਸੁਣਨਾ ਚਾਹੁੰਦੇ ਆ।
ਮੇਰੀ ਗੱਲ ਸੁਣੋ, ਤੁਸੀਂ ਪੁੱਛੇ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਤੁਸੀਂ ਮੈਂ ਦੱਸਦਾ ਤੁਹਾਨੂੰ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਤੁਸੀਂ ਜਦੋਂ
ਅੱਜ ਤੇ ਇੱਕ ਮਹੀਨਾ ਬਾਅਦ ਜਿਹੜੇ ਹੁਣ ਨਾ ਬਿਮਾਰੀਆਂ ਫੈਲਣੀਆਂ ਲੋਕਾਂ ਨੂੰ ਜਿਹੜੀਆਂ ਰੇਤਾ ਚੰਮ ਗਿਆ ਨਾ, 4-4 ਫੁੱਟ ਚੜ ਗਿਆ ਖੇਤਾਂ ਦੇ ਵਿੱਚ, ਉਹ ਚੱਕਣਾ ਪੈਣਾ।
ਜੀ। ਜੀ।
CISF ਨੇ ਚੱਕਣਾ ਉਹ, ਉਹਨੇ ਨਹੀਂ ਚੱਕਣਾ, ਉਹਨੇ ਤਾਂ ਕੇਵਲ ਪੈਸੇ ਲੈਣੇ 100 ਕਰੋੜ ਤੋਂ ਵੱਧ ਪੰਜਾਬ ਤੋਂ। ਇਹ ਜਿਹੜਾ ਕੰਮ ਹੈ ਉਹ ਕਰਨ ਵਾਲਾ ਕੰਮ ਹੈ, ਜਿਵੇਂ ਕਹਿੰਦੇ ਨਾ ਆਫਟਰ ਆਪਰੇਸ਼ਨ, ਇਹ ਪੋਸਟ ਆਪਰੇਟਿਵ ਜਿਹੜਾ ਸਿਸਟਮ ਹੈ, ਜਦੋਂ ਇਹ ਪੰਜਾਬ ਦੇ ਵਿੱਚ ਬਿਮਾਰੀਆਂ ਫੈਲਣਗੀਆਂ, ਲੋਕ ਬਿਮਾਰ ਹੋਣਗੇ, ਲੋਕਾਂ ਦੀ ਜ਼ਮੀਨ ਪਰ ਜਿਹੜਾ ਰੇਤਾ ਚੜ ਗਿਆ, ਗਰਦਾ ਚੜ ਗਿਆ, ਧਰਤੀ ਦੱਬ ਗਈ ਥੱਲੇ, ਫਸਲਾਂ ਬਰਬਾਦ ਹੋ ਗਈਆਂ, 3 ਲੱਖ ਏਕੜ ਤੋਂ ਵੱਧ ਜ਼ਮੀਨ ਅੱਜ ਪਾਣੀ ਦੇ ਥੱਲੇ ਹੈ। ਸਾਨੂੰ ਇਹ ਦਿਖਦੇ, ਸਾਨੂੰ ਤਾਂ ਪੰਜਾਬ ਦਾ ਉਹ ਗਰੀਬ ਆਦਮੀ ਦਿਖ ਰਿਹਾ ਜਿਹਨੂੰ ਅੱਜ ਜਿਨ੍ਹਾਂ ਨੇ ਲੋਕਾਂ ਨੇ ਵਿਆਹ ਰੱਖੇ ਸਰ, ਉਹਦਾ ਨਾ ਮਕਾਨ ਬਚਿਆ, ਨਾ ਪੈਸੇ ਬਚੇ, ਨਾ ਦਾਣੇ ਬਚੇ। ਉਹ ਲੜਕੀਆਂ ਕਿੱਥੇ ਨੂੰ ਜਾਣਗੀਆਂ? ਪੰਜਾਬ ਸਰਕਾਰ ਉਹਨਾਂ ਦਾ ਇੰਤਜ਼ਾਮ ਕਰੇ, ਸਾਡਾ ਕੰਮ ਇਹ ਹੈ।
ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ। ਬਿਲਕੁਲ ਜੀ, ਬੇਬਾਕੀ ਦੇ ਨਾਲ ਕਈ ਸਵਾਲਾਂ ਦੇ ਜਵਾਬ ਇਹਨਾਂ ਨੇ ਦਿੱਤੇ ਨੇ। ਹੜ੍ਹ ਪੀੜਤਾਂ ਦੀ ਮਦਦ ਵਾਸਤੇ, ਲੋਕਾਂ ਵਾਸਤੇ ਪੰਜਾਬ ਸਰਕਾਰ ਕੀ ਕਰ ਰਹੀ ਹੈ ਔਰ CISF ਨੂੰ ਲੈ ਕੇ ਡਾਕਟਰ ਸਾਹਿਬ ਨੇ ਜਿਹੜੇ ਜਵਾਬ ਦਿੱਤੇ ਨੇ ਉਹ ਤੁਹਾਡੇ ਨਸ਼ਰ ਕੀਤੇ ਨੇ। ਕੈਮਰਾਮੈਨ ਮਨੋਜ ਕੁਮਾਰ ਦੇ ਨਾਲ ਸੁਪਿੰਦਰ ਜੱਜੀ, dainiksavera TV, Nangal dam.